ਹਾਂਜੀ ਦਸੂਹਾ ਵਾਲਿਓ, ਜੇਕਰ ਤੁਸੀਂ ਵੀ ਨਵੇਂ ਕੱਪੜੇ ਲੈਣੇ ਤਾਂ ਇੱਕ ਵਾਰੀ ਲਵਲੀ ਗਾਰਮੈਂਟ ਜ਼ਰੂਰ ਜਾ ਕੇ ਆਇਓ। ਇਹਨਾਂ ਦੇ ਕੋਲ ਬੱਚਿਆਂ ਤੋਂ ਲੈ ਕੇ ਨੌਜਵਾਨ ਤੇ ਬਜ਼ੁਰਗਾਂ ਤੱਕ ਦੇ ਵਧੀਆ ਕੁਆਲਿਟੀ ਦੇ ਸਾਰੇ ਬ੍ਰਾਂਡਾਂ ਦੇ ਕੱਪੜੇ ਮੌਜੂਦ ਨੇ ਇਹਨਾਂ ਦੇ ਕੋਲ। ਸਭ ਤੋਂ ਵੱਡੀ ਗੱਲ, ਇੱਥੇ ਗਰੰਟੀ ਵਾਲੀਆਂ ਪੱਕੇ ਰੰਗ ਦੀਆਂ ਪੱਗਾਂ ਮਿਲਦੀਆਂ। ਇਹਨਾਂ ਦੇ ਕੋਲ ਜਿੰਨੀਆਂ ਪੱਗ ਦੀਆਂ ਵੈਰਾਈਟੀਆਂ ਤੇ ਜਿੰਨੇ ਪੱਗਾਂ ਦੇ ਰੰਗ ਮਿਲਦੇ, ਸ਼ਾਇਦ ਹੀ ਕਿਤੋਂ ਹੋਰ ਮਿਲਣ। ਇਹਨਾਂ ਦੀ ਸ਼ੋਪ ਓਨਰ ਦਾ ਕਹਿਣਾ ਕਿ ਭਾਈ ਸਾਡੇ ਪੱਗਾਂ ਦੇਸ਼ਾਂ ਵਿਦੇਸ਼ਾਂ ਨੂੰ ਜਾਂਦੀਆਂ ਤੇ ਰੰਗ ਲੱਥਣ ਦੀ ਗੱਲ ਹੀ ਨਾ ਕਰੋ। ਪੱਗਾਂ ਤੋਂ ਬਿਨਾਂ ਇਹਨਾਂ ਦੀ ਸ਼ੋਪ ਤੇ ਕੁੜਤੇ ਪਜਾਮੇ, ਰੈਡੀਮੇਡ ਕੋਟ ਪੈਂਟ ਤੇ ਉਹ ਵੀ ਫੈਂਸੀ, ਮਾੜੇ ਮੋਟੇ ਨਹੀਂ, ਪੈਂਟ ਸ਼ਰਟਾਂ ਉਹ ਵੀ ਵਧੀਆ ਵੈਰਾਈਟੀ ਵਾਲੀਆਂ ਤੇ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਦੀ ਤਾਂ ਡਿਮਾਂਡ ਹੀ ਬਹੁਤ ਆ ਇਹਨਾਂ ਦੀ ਸ਼ੋਪ ਤੇ। ਬਾਕੀ ਠੰਡ ਆ ਗਈ ਆ ਭਾਈ, ਇਹਨਾਂ ਦੇ ਕੋਲ ਅੱਪਰ, ਜੈਕਟਾਂ, ਕੋਟੀਆਂ ਜੋ ਮਰਜ਼ੀ ਲੈ ਲਓ। ਬਾਕੀ ਇਹਨਾਂ ਦੇ ਕੋਲ ਬੱਚਿਆਂ ਦੇ ਸੋਹਣੇ ਸੋਹਣੇ ਜਿਹੇ ਰੈਡੀਮੇਡ ਕੱਪੜੇ ਜਿੰਨੇ ਮਰਜ਼ੀ ਜਿਹੜੇ ਮਰਜ਼ੀ ਸਾਈਜ਼ ਦੇ ਲੈ ਲਓ, ਸਾਰੇ ਨੇ ਇਹਨਾਂ ਦੇ ਕੋਲ। ਇਹਨਾਂ ਤੋਂ ਬਿਨਾਂ ਤੁਸੀਂ ਇਹਨਾਂ ਤੋਂ ਕੰਬਲ, ਬੈੱਡ ਸ਼ੀਟਾਂ, ਤੌਲੀਆਂ, ਰਜਾਈਆਂ, ਗਲਾਫ, ਸਿਰਹਾਣੇ, ਤਲਾਈਆਂ ਤੇ ਪਰਦੇ ਵੀ ਖਰੀਦ ਸਕਦੇ ਹੋ। ਤੁਹਾਨੂੰ ਇੱਕੋ ਹੀ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ। ਬਾਕੀ ਭਾਈ ਇਹਨਾਂ ਦਾ ਸਟਾਫ ਬਹੁਤ ਵਧੀਆ, ਤੁਹਾਡੀ ਹਰ ਮੁਸ਼ਕਲ ਚੁਟਕੀਆਂ 'ਚ ਹੱਲ ਕਰ ਦੇਵੇਗਾ। ਤੇ ਜੇਕਰ ਗੱਲ ਕਰੀਏ ਇਹਨਾਂ ਦੀ ਲੋਕੇਸ਼ਨ ਦੀ ਤਾਂ ਬੈਂਕ ਰੋਡ ਦਸੂਹਾ ਤੇ ਇਹਨਾਂ ਦੀ ਸ਼ਾਪ ਹੈ LOVELY GARMENTS.
ਹਾਂਜੀ, ਮੈਂ ਜਸਵਿੰਦਰ ਸਿੰਘ, LOVELY GARMENTS, bank road Dasuya, ਸਮੂਹ ਇਲਾਕਾ ਨਿਵਾਸੀਆਂ ਨੂੰ ਬੰਦੀ ਛੋੜ ਤੇ ਦੀਵਾਲੀ ਦੀਆਂ ਬਹੁਤ ਬਹੁਤ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਡੇ ਸਟਾਫ ਵੱਲੋਂ ਸਭ ਨੂੰ ਮੁਬਾਰਕਾਂ ਜੀ। ਪਰਮਾਤਮਾ ਸਾਰਿਆਂ ਦੇ ਲਈ ਦੀਵਾਲੀ ਸ਼ੁਭ ਲਿਆਵੇ, ਸਾਰਿਆਂ ਦੇ ਘਰਾਂ ਵਿੱਚ ਪਰਮਾਤਮਾ ਬਰ- ਬਰਕਤਾਂ ਬਖਸ਼ੇ ਤੇ ਸਾਡੇ ਕੋਲ ਤੁਸੀਂ ਦਰਸ਼ਨ ਦਿਓ। ਵਧੀਆ ਤੋਂ ਵਧੀਆ ਰੈਡੀਮੇਡ ਦੀ ਵੈਰਾਈਟੀ, ਪੱਕੇ ਰੰਗਾਂ ਵਾਲੀਆਂ ਪੱਗਾਂ ਲੈਣ ਲਈ ਤੁਸੀਂ ਸਾਡੇ ਕੋਲ ਪਧਾਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।